ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਅੰਮ੍ਰਿਤਸਰ ਤੋਂ ਆ ਰਹੀ ਹੈ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਬੰਬ ਨਾਲ ਅਡਾਉਣ ਦੀ ਧਮਕੀ ਸੰਬੰਧੀ ਇੱਕ ਈਮੇਲ ਮਿਲਣ ਦੀ ਖਬਰ ਸਾਹਮਣੇ ਆਈ ਈਮੇਲ ਤਾਮਿਲਨਾਡੂ ਤੋਂ ਭੇਜੀ ਗਈ ਹੈ ਮਾਮਲੇ ਦੀ ਗੰਭੀਰਤਾ ਨੂੰ ਦੇਖਦਿਆਂ ਸੁਰੱਖਿਆ ਏਜੰਸੀਆਂ ਐਕਸ਼ਨ 'ਚ ਹਨ ਇਸ ਧਮਕੀ ਭਰੀ ਈਮੇਲ ਐ ਜੀ ਪੀ ਸੀ ਨੂੰ ਭੇਜੀ ਗਈ ਈਮੇਲ ਵਾਲੇ ਭੇਜਣ ਦਾ ਪਤਾ ਤਾਮਿਲਨਾਡੂ ਤੋਂ ਟ੍ਰੇਸ ਹੋਇਆ ਹੈ ਅਤੇ ਅੰਮ੍ਰਿਤਸਰ ਤੇ ਸ੍ਰੀ ਦਰਬਾਰ ਸਾਹਿਬ ਦੇ ਇਲਾਕਿਆਂ 'ਚ ਸੁਰੱਖਿਆ ਵਧਾਈ ਗਈ ਹੈ ਐਸਜੀਪੀਸੀ ਅਤੇ ਪੰਜਾਬ ਸਰਕਾਰ ਵੱਲੋਂ ਇਸ ਮਾਮਲੇ ਨੂੰ ਗੰਭੀਰਤਾ ਦਰਸਾਈ ਗਈ। ਇਸ ਮੌਕੇ ਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੇ ਕਿਹਾ ਕਿ ਤੁਰੰਤ ਕਾਰਵਾਈ ਕਰਦੇ ਹੋਏ ਐਫਆਈਆਰ ਦਰਜ ਕਰ ਲਈ ਗਈ ਹੈ ਅਤੇ ਜਾਂਚ ਸ਼ੁਰੂ ਕਰ ਦਿੱਤੀ ਹੈ। ਅਤੇ ਸਾਈਬਰ ਕ੍ਰਾਈਮ ਅਤੇ ਹੋਰ ਏਜੰਸੀਆ ਸਾਡੇ ਸਮਰਥਨ ਕਰ ਰਹੀ ਹਨ ਅਤੇ ਇਸ ਮਾਮਲੇ ਨੂੰ ਜਲਦੀ ਹੀ ਟਰੈਸ ਕਰ ਲਿਆ ਜਾਵੇਗਾ। ਭਾਈ ਗੁਰਜੀਕਾ ਖਾਲਸਾ ਭਾਈ ਗੁਰਜੀ ਕੀ ਫਤਿਹ ਸਾਡੀ ਈਮੇਲ ਆਈ ਹੈ। ਤੇ ਇਹਦੀ ਅਸੀਂ ਜਿਹੜੀ ਰਿਪੋਰਟ ਹੈ ਜੀ ਉਹ ਐ ਸਚੋ ਨੂੰ ਵੀ ਦੇਤੀ ਆ ਤੇ ਕਮੇਨਤ ਸਾਹਿਬ ਨੂੰ ਵੀ ਦੇਤੀ ਐ ਤੇ ਇਹਦੇ ਲਈ ਆਪ ਵੀ ਅਸੀਂ ਇਨਕੁਆਰੀ ਕਰਦੇ ਪਏ ਆ ਤੇ ਇੱਕ ਅੱਧੇ ਦਿਨ ਚ ਕੱਲ ਪਰਸੋਂ ਕੀ ਦੀ ਮੇਲ ਚ ਲਿਖਿਆ ਕੀ ਆ ਥੋੜਾ ਮੇਲ ਚ ਧਮਕੀ ਦਿੱਤੀ ਜਾਈ ਗਈ ਆ ਵੀ ਆਰ ਡੀ ਐਕਸ ਦੇ ਆਤੇ ਮੈਂ ਵੀ ਨੁਕਸਾਨ ਕਰਾਂਗੇ ਮੈਂ 21 ਜਗ੍ਹਾ ਤੇ ਅਫੀਸ਼ੀਅਲ ਮੇਲ ਦਰਵਾਜ਼ਾ ਦਰਸਾਤ ਕਿਸ ਨੂੰ ਆਈ ਆ ਨਹੀਂ ਅਜੇ ਉਹ ਕਲੀਅਰ ਨਹੀਂ ਹੋਇਆ ਤੇ ਦਰਵਾਜ਼ਾ ਸਾਹਿਬ ਤੇ ਇਹ ਗੱਲ ਕਹੀ ਗਈ ਆ ਤੇ ਚਲੋ ਅੱਜ ਪਤਾ ਲੱਗ ਜਾ ਜੇ ਕੱਲ ਪਤਾ ਲੱਗ ਜਾਏਗਾ ਫਿਰ ਆਪਾਂ ਇਹ ਦੀ ਡਿਟੇਲ ਸਮਾਂ ਵੀ ਦੱਸਿਆ ਗਿਆ ਵਿੱਚ ਜੀ ਹਾਂ ਸਮਾਂ ਤੁਹਾਨੂੰ ਕਿਹਾ ਗਿਆ ਹੈ ਸਮਾਂ ਦੱਸਿਆ ਗਿਆ ਪਰ ਇਹ ਕਲੀਅਰ ਨਹੀਂਗਾ ਮੈਨੂੰ ਲੱਗਦਾ ਨਹੀਂਗਾ ਵੀ ਜਾਂ ਕਿਸੇ ਏਜੰਸੀ ਜਾਂ ਕਿੰਦਾ ਕੰਮ ਹੈ ਇਦਾਂ ਦੀ ਅਜੇ ਕਲੀਅਰ ਨਹੀਂਗਾ ਅੱਜ ਦਾ ਸੀਗਾ ਜੀ ਹਾਂ ਅੱਜ ਦਾ ਸਮਾਂ ਸੀ ਸਿਸਟਮ ਵਗੈਰਾ ਚੈੱਕ ਕੀਤੇ ਜਾ ਰਹੇ ਆ ਉੱਥੇ ਕੋਈ ਹਾਂ ਉਹ ਨਹੀਂ ਨਹੀਂ ਉਹ ਉਹ ਉਹਦੇ ਲਈ ਸਰੀਰ ਲਾਤੀ ਐ ਡਿਊਟੀਆਂ ਲਾ ਦਿਤੀਆਂ ਗਈਆਂ ਵੀ ਕਿਤੇ ਵੀ ਕਿਉਂਕਿ ਜਿੰਨਾ ਹੀ ਆਪਣੇ ਪਰਕਰਮਾ ਹੈਗੀ ਐ ਜਿੰਨਾ ਆਪਣਾ ਗਲਿਆਰਾ ਹੈਗਾ ਸਾਰੇ ਡਿਊਟੀਆਂ ਲਾ ਦਿਤੀਆਂ ਗਈਆਂ ਤਾਂ ਕਿ ਕੋਈ ਮੈਂ ਤਾਂ ਕਿੰਨਾ ਪਰਮਾਤਮਾ ਕਰ ਗੁਰੂ ਰਾਮਦਾਸ ਮਿਹਰ ਕਰੇ ਕੋਈ ਏਦਾਂ ਦਾ ਨੁਕਸਾਨ ਨਹੀਂ ਕਿ ਇਹੀ ਐ ਕਿ ਐਵੇਂ ਕਿਸੇ ਨੇ ਮਤਲਬ دہشت ਉਹ ਏਦਾਂ ਦੇ ਏਦਾਂ ਦਾ ਵੀ ਲੱਗਦਾ ਤਾਂ ਹੀ ਕਰਕੇ ਆਪਾਂ ਖੁੱਲ ਕੇ ਵਿਚਾਰ ਨੂੰ ਨਹੀਂ ਦਿੰਦੇ ਪਏ ਵੀ ਲੱਗਦਾ ਇਸ ਤਰ੍ਹਾਂ ਹੀ ਜੋ ਆਪ ਜੀ ਨੇ ਕਿਹਾ ਕਿ ਕਿਸੇ ਨੇ ਡਰਾਉਣ ਦੇ ਲਈ ਜਾਂ ਅਮੀ ਫੇਕ ਜੋ ਮੈਨੂੰ ਲੱਗਦਾ ਕਿ ਫੇਕ ਤੌਰ ਤੇ ਜਿਹੜਾ ਇਦਾਂ ਦਾ ਕਿਹਾ ਗਿਆ ਪਰ ਫਿਰ ਵੀ ਆਪਾਂ ਚੌਕਸੀ ਦੇ ਤੌਰ ਤੇ ਆਪਾਂ ਸਾਰੀਆਂ ਡਿਊਟੀਆਂ ਪ੍ਰਕਰਮਾਂ ਦੇ ਵਿੱਚ ਵੀ ਲਾ ਦਿੱਤੀਆਂ ਗਈਆਂ ਤੇ ਗਲਿਆਰੇ ਵਿੱਚ ਵੀ ਜਿਹੜੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ ਤਾਂ ਕਿ ਧੰਤਨਗੁਰ RAMਦਾਸ ਦੇ ਦਰ ਤੇ ਕੋਈ ਇਦਾਂ ਦਾ ਨੁਕਸਾਨ ਨਾ ਹੋਵੇ ਕਿ ਉਹ ਸਕੈਂਡਰ ਲੱਗੀ ਸੀ ਸਾਰੇ ਉਹ ਮੁੜਕੇ ਵਿਚਰਿਆ ਕਿ ਪ੍ਰੋਗਰਾਮ ਅੱਗੇ ਸਕੈਂਡਰ ਨਾਲ ਦਾ ਫੈਸਲਾ ਕੀਤਾ ਗਿਆ ਸੀ ਹਾਂ ਚਲੋ ਉਹ ਲਾ ਦਿੱਤੇ ਜਾਣਗੇ ਜੇ ਮੈਨੂੰ ਲੱਗਦਾ ਨਹੀਂਗਾ ਫੇਕ ਲੱਗਦਾ ਪਿਆ ਜੋ ਅਸੀਂ ਦੇਖਦੇ ਪਿਆ ਅਜ ਤਾਈਂ ਜੋ ਹੁਣ ਸਮਾਂ ਦੋ ਤਿੰਨ ਘੰਟੇ ਦੀ ਗੱਲ ਹੋ ਗਈ ਹੈ ਤੇ ਇਤਨਾ ਲੱਗਦਾ ਪਿਆ ਪਰ ਫਿਰ ਵੀ ਤੋ ਅਕਸੀ ਜਿਹੜੀ ਆ ਉਹ ਦਿਨ ਰਾਤ ਰੱਖੀ ਜਾਏਗੀ ਮੇਲ ਅੱਜ ਆਈਏ ਕਿ ਕੱਲ ਅੱਜ ਆਈਏ ਪ੍ਰਸ਼ਾਸਨ ਨਾਲ ਕੋਈ ਮੀਟਿੰਗ ਹੋਈ ਠੀਕ ਹਾਂ ਪਰ ਪਹਿਲੇ ਪ੍ਰਧਾਨੀਆਂ ਮੀਟਿੰਗ ਹੋਈ ਆ 2 ਘੰਟੇ ਪਹਿਲੇ ਮੀਟਿੰਗ ਪੁਲ ਪ੍ਰਸ਼ਾਸਨ ਆਇਆ ਹਾਂ ਪੁਲ ਪ੍ਰਸ਼ਾਸਨ ਨਾ ਵੀ ਇੱਥੇ ਆਏ ਸੀ ਐਸਓ ਸਾਬ ਵੀ ਆਏ ਸੀ ਕਮਿਸ਼ਨਰ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ ਤੋ ਉਹਨਾਂ ਨੂੰ ਦੂਜਾ ਜੇ ਮਤਲਬ ਕਹਿੰਦਾ ਭਾਵੇਂ ਲੈਟਰ ਭੇਜ ਕੇ ਨਾਲ ਡਿਪਟੀਸ਼ਨ ਭੇਜ ਕੇ ਉਹਨਾਂ ਨੂੰ ਦੱਸਿਆ ਗਿਆ ਤੇ ਉਹਨਾਂ ਨੇ ਵੀ ਆਪਣੀ ਇਨਕੁਆਇਰੀ ਜੜੀ ਸ਼ੁਰੂ ਕਰ ਦਿੱਤੀ। ਥੈਂਕ ਯੂ। ਅੱਛਾ ਨੂੰ ਐਸਜੀਪੀਸੀ ਅਥਾਰਟिटीज ਵੱਲੋਂ ਇੱਕ ਬਲੈਂਡ ਦਿੱਤੀ ਗਈ ਸੀ ਕਿ ਉਹਨਾਂ ਨੂੰ ਇੱਕ ਥ्रेट ਮੇਲ ਆਈ ਹੈ। ਗੇਸ ਬਲਾਸਟ ਦੀ ਗੱਲ ਕੀਤੀ ਗਈ ਹੈ। ਗੋਲਡਨ ਟੈਂਪਲ ਪ੍ਰੈਮਿਸਸਸ ਤੇ ਉਹਦੇ ਆਸ-ਪਾਸ ਏਰੀਏਟ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਸੀ ਐਫਆਈਆਰ ਦਰਜ ਕਰਕੇ ਔਰ ਉਹਦੇ ਤੇ ਇਨਵੈਸਟੀਗੇਟ ਕੀਤੀ ਹੈ। ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ। ਇਹ ਸਬੰਧ ਸਿਰ 사이ਬਰ ਕ੍ਰਾਈਮ ਤੇ ਹੋਰ ਏਜੰਸੀਸ ਨੂੰ ਵੀ ਅਸੀਂ ਨਾਲ ਰਿਕੁਐਸਟ ਕੀਤੀ ਹੈ। ਉਹ ਵੀ ਸਾਡੀ ਹੈਲਪ ਕਰ ਰਹੇ ਹੈ। और मैंने उम्मीद है कि बहुत जल्दी ये केस अभी ट्रेस कर लाँगे सिक्योरिटी इमीजिएटली बीफअप की गई है उस एरिए बॉम्ब डिस्पोजल स्कॉड्स एंटीसैप्टर एंटीसैप्ट टीम साढ़िया वर्क कर रही हैं और सीनियर अफसर डिप्यूट किए गए हैं फॉर इनश्योरिंग फुल प्रूफ सिक्योरिटी और मैं मीडिया के माध्यम राही सारे पब्लिक को कहना चाहना कि पैनिक वाली कोई गल नहीं है जो मेल के कंटेंट्स तो यह गल इंडीकेट हो रही है कि किसी शरारती अंसर वालों की गई है ਔਰ ਇਹ ਜਿਆਦਾਤਰ ਸਾਊਥ ਇੰਡੀਆ ਦੀਆਂ ਚੀਜ਼ਾਂ ਬਾਰੇ ਜਾਂ ਹੈਪਨਿੰਗਸ ਬਾਰੇ ਇਨਸੀਡੈਂਟਸ ਬਾਰੇ ਜਿਆਦਾ ਗੱਲ ਕਰ ਰਹੇ ਉਸ ਇੱਕ ਜ਼ਿਕਰ ਇਹ 골ਡਨ ਟੈਂਪਲ ਦੀ ਥ्रेट ਬਾਰੇ ਵੀ ਹੈ ਸੋ ਮੈਂ ਅਸੀਂ ਇਹ ਕਹਿਣਾ ਚਾਹੁੰਦਾ ਮੈਂ ਕਿ ਅਸੀਂ ਪੰਜਾਬ ਪੁਲਿਸ ਔਰ ਅਮਰਸਰ ਕਮਿਸ਼ਨਰ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ ਔਰ ਵੀ ਅਨਸ਼ੋਰ ਕਰਾਂਗੇ ਕਿ ਫੂਲ ਪ੍ਰੂਫ ਸਕਿਉਰਟੀ ਰਵੇ ਕਿਸੇ ਨੂੰ ਕੋਈ ਤੜਵੰਦੀ ਲੋ ਨਹੀਂ ਹੈ ਔਰ ਬਹੁਤ ਜਲਦੀ ਅਸੀਂ ਇਹਨੂੰ ਕ੍ਰੈਕ ਕਰਾਂਗੇ